ਆਸਾ। ਜੋਗੀ ਜਤੀ ਤਪੀ ਸੰਨਿਆਸੀ, ਬਹੁ ਤੀਰਥ ਭ੍ਰਮਣਾ। ਲੁੰਜਤ ਮੁੰਜਤ ਮੋਨ ਜਟਾ ਧਰ, ਅੰਤ ਤੋ ਮਰਣਾ। ਤਾਂ ਤੇ ਸੇਵੀਅਲੇ ਰਾਮਨਾ, ਰਸਨਾ ਰਾਮ ਨਾਮ ਹਿਤ ਜਾ ਕੈ, ਕਹਾ ਕਰੈ ਜਮਨਾ। ਰਹਾਉ। ਅਗੰਮ ਨਿਰਗਮ ਜੋਤਿਕ ਜਾਣੇ, ਬਹੁ ਬਹੁ ਵਿਆਕਰਣਾ। ਤੰਤਰ ਮੰਤਰ ਸਭ ਔਖਦ ਜਾਣੇ, ਅੰਤ ਤਉ ਮਰਣਾ। ਰਾਜ ਭੋਗ ਅਰ ਛਤਰ ਸਿੰਘਾਸਨ, ਬਹੁ ਸੁੰਦਰ ਰਮਣਾ। ਪਾਨ ਕਪੂਰ ਸੁਬਾਸਿਕ ਚੰਦਨ, ਅੰਤ ਤਉ ਮਰਣਾ। ਵੇਦ ਪੁਰਾਨ ਸਿਮਰਤ ਸਭ ਖੋਜੇ, ਕੋਹੁ ਨਾ ਉਬਰਨਾ। ਕਹੋ ਕਬੀਰ ਇਉ ਰਾਮੇ ਜੰਪੂੰ, ਮੇਟ ਜਨਮ ਮਰਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਜੀ ਆਪਣੇ ਇਸ ਪਾਵਨ ਸ਼ਬਦ ਵਿੱਚ ਜੋ ਆਸਾ ਰਾਗ ਦੀ ਵਿਚਾਰ ਉਹਨਾਂ ਦੀ ਬਾਣੀ ਦੀ ਚੱਲ ਰਹੀ ਹੈ, ਇਹਦੇ ਵਿੱਚ ਕਬੀਰ ਜੀ ਇਹ ਸਮਝਾ ਰਹੇ ਨੇ ਕਿ ਬਹੁਤ ਕਿਸਮ ਦੇ ਯਤਨ ਦੁਨੀਆ ਕਰਦੀ ਹੈ, ਲੋਕਾਂ ਨੇ ਬਹੁਤ ਸਾਰੇ ਪੰਥ ਫਿਰਕੇ ਬਣਾਏ ਹੋਏ ਨੇ ਆਪਣੇ ਆਪਣੇ ਵੱਖ-ਵੱਖ ਧਰਮ ਬਣਾ ਕੇ, ਪਰ ਮੈਨੂੰ ਤਾਂ ਕੇਵਲ ਇੱਕ ਪਰਮਾਤਮਾ ਦੇ ਨਾਮ ਦਾ ਹੀ ਆਸਰਾ ਹੈ। ਮੈਂ ਤੇ ਸਮਝਦਾ ਹਾਂ ਪ੍ਰਭੂ ਨਾਮ ਦੇ ਸਿਮਰਨ ਤੋਂ ਬਿਨਾਂ, ਸੱਚੇ ਸਤਿਗੁਰੂ ਦੀ ਰਹਿਬਰੀ ਵਿੱਚ ਪ੍ਰਭੂ ਨਾਮ ਦੇ ਸਿਮਰਨ ਤੋਂ ਬਿਨਾਂ ਬਾਕੀ ਸਭ ਅਡੰਬਰ ਹਨ। ਬਾਕੀ ਕੋਈ ਵੀ ਮਤ ਮਤਾਂਤਰ ਜਿਹੜੇ ਹਨ, ਇਸ ਯੋਗ ਨਹੀਂ ਹਨ ਕਿ ਇਨਸਾਨ ਦਾ ਜੀਵਨ ਸਫਲ ਕਰ ਜਾਣ। ਉਹ ਪ੍ਰਭੂ ਦੇ ਨਾਮ ਦੀ ਪ੍ਰਾਪਤੀ ਕਰਕੇ ਉਸ ਆਪਣੇ ਅਸਲੇ ਵਿੱਚ, ਆਪਣੇ ਮੂਲ ਵਿੱਚ ਸਮਾ ਸਕਣ, ਜਨਮ ਮਰਨ ਦੇ ਗੇੜ ਤੋਂ ਮੁਕਤੀ ਪ੍ਰਾਪਤ ਕਰਵਾ ਸਕਣ। ਇਹ ਮਤ ਮਤਾਂਤਰ ਐਸੇ ਕਰਨ ਦੇ ਯੋਗ ਨਹੀਂ ਹਨ। ਤੋ ਰਹਾਉ ਦੀ ਪੰਕਤੀ ਜਿਹੜੀ ਕਿ ਸ਼ਬਦ ਦਾ ਕੇਂਦਰੀ ਭਾਵ ਹੈ। ਆਮ ਤੌਰ ਕਥਾਵਾਚਕ ਬਾਕੀ ਸ਼ਬਦ ਪੰਕਤੀਆਂ ਦੀ ਵਿਆਖਿਆ ਕਰਦੇ ਕਰਦੇ ਜਦੋਂ ਰਹਾਉ ਦੀ ਪੰਕਤੀ ਤੇ ਪਹੁੰਚਦੇ ਨੇ, ਜਿਹਦੇ ਅੱਗੇ ਰਹਾਉ ਲਿਖਿਆ ਹੁੰਦਾ, ਤਾਂ ਬਸ ਇਤਨਾ ਕਹਿ ਦਿੰਦੇ ਨੇ, ਇੱਥੇ ਗੁਰੂ ਜੀ ਵਿਸ਼ਰਾਮ ਦੇ ਕੇ ਅੱਗੇ ਚੱਲਦੇ ਨੇ, ਇੱਥੇ ਭਗਤ ਜੀ ਵਿਸ਼ਰਾਮ ਦੇ ਕੇ ਅੱਗੇ ਚੱਲਦੇ ਨੇ। ਉਹ ਵਿਸ਼ਰਾਮ ਦੇ ਕੇ ਕਿਉਂ ਚੱਲਦੇ ਨੇ ਭਾਈ, ਗੱਲ ਸਮਝਾਓ। ਵਿਸ਼ਰਾਮ ਕੋਈ ਪਹਿਲੀ ਪੰਕਤੀ ਉਚਾਰਨ ਤੋਂ ਬਾਅਦ ਦੂਜੀ ਪੰਕਤੀ ਰਹਾਉ ਦੀ ਆਈ ਤੇ ਕੋਈ ਥੱਕ ਤੇ ਨਹੀਂ ਗਏ ਬਾਣੀ ਉਚਾਰਨ ਕਰਨ ਵਾਲੇ ਕਿ ਉਹ ਵਿਸ਼ਰਾਮ ਕਰਦੇ ਪਏ ਨੇ? ਇੱਥੇ ਵਿਸ਼ਰਾਮ ਤੋਂ ਭਾਵ ਹੈ ਕਿ ਇਹ ਜਿਹੜੀ ਪੰਕਤੀ ਹੈ, ਇਸ ਤੇ ਵਿਸ਼ੇਸ਼ ਧਿਆਨ ਦਿਓ, ਇਸ ਪੰਕਤੀ ਦੇ ਵਿੱਚ ਜੋ ਗੱਲ ਹੈ ਉਹ ਸਮਝੋ। ਉਹ ਵਿਚਾਰ ਜੋ ਇਸ ਪੰਕਤੀ ਵਿੱਚ ਜੋ ਉਪਦੇਸ਼ ਹੈ, ਉਸ ਦਾ ਬਾਕੀ ਪੰਕਤੀ ਵਿੱਚ ਵਿਸਥਾਰ ਹੈ। ਤੋ ਮੁੱਖ ਭਾਵ ਜੋ ਹੈ ਉਹ ਰਹਾਉ ਦੀ ਪੰਕਤੀ ਵਿੱਚ ਹੈ। ਤੋ ਰਹਾਉ ਦੀ ਪੰਕਤੀ, ਤਾਂ ਤੇ ਸੇਵੀਅਲੇ ਰਾਮਨਾ, ਇਸ ਲਈ ਮੈਂ ਤੇ ਇੱਕ ਪਰਮਾਤਮਾ ਦਾ ਨਾਮ ਹੀ ਸੇਵਦਾ ਹਾਂ, ਇੱਕ ਪਰਮਾਤਮਾ ਦਾ ਨਾਮ ਹੀ ਸਿਮਰਦਾ ਹਾਂ। ਰਸਨਾ ਰਾਮ ਨਾਮ ਹਿਤ ਜਾ ਕੈ, ਜਿਸ ਬੰਦੇ ਦੇ ਮਨ ਵਿੱਚ ਰਸਨਾ ਰਾਹੀਂ ਪਰਮਾਤਮਾ ਦੇ ਨਾਲ ਨਾਮ ਜਪ ਕੇ, ਇਹ ਪਿਆਰ, ਇਹ ਹਿੱਤ ਹੈ, ਮੁਹੱਬਤ ਹੈ। ਕਹਾ ਕਰੈ ਜਮਨਾ, ਉਹਦਾ ਜਮ ਕੁਛ ਨਹੀਂ ਵਿਗਾੜ ਸਕਦੇ। ਜਿਸ ਬੰਦੇ ਦਾ ਇਸ ਤਰ੍ਹਾਂ ਦਾ ਪ੍ਰਭੂ ਨਾਲ ਪਿਆਰ ਹੈ ਕਿ ਰਸਨਾ ਨਾਲ ਉਹ ਹਰ ਘੜੀ ਹਰ ਪਲ ਪਰਮਾਤਮਾ ਦਾ ਸਿਮਰਨ ਕਰਦਾ ਰਹਿੰਦਾ ਹੈ, ਇੱਕ ਵਾਹਿਗੁਰੂ ਦਾ, ਦੇਵੀ ਦੇਵਤਿਆਂ ਦਾ ਨਹੀਂ, ਮੜ੍ਹੀਆਂ ਮੱਠਾਂ ਦਾ ਦੀ ਬੁੱਤ ਪ੍ਰਸਤੀ ਨਹੀਂ, ਕੇਵਲ ਇੱਕ ਨਿਰੰਕਾਰ ਪ੍ਰਭੂ ਦਾ ਜੋ ਸਿਮਰਨ ਕਰਦਾ ਰਹਿੰਦਾ ਹੈ, ਜਿਹਦਾ ਇਸ ਪਾਸੇ ਜਿਹਦਾ ਪਿਆਰ ਮੋਹ ਹੈ, ਕਹਾ ਕਰੈ ਜਮਨਾ, ਉਹਦਾ ਜਮ ਕੁਛ ਨਹੀਂ ਵਿਗਾੜ ਸਕਦੇ। ਇਸ ਲਈ ਤਾਂ ਤੇ ਸੇਵੀਅਲੇ ਰਾਮ ਨਾ, ਇਸ ਲਈ ਮੈਂ ਇੱਕ ਪਰਮਾਤਮਾ ਰਾਮ ਦਾ ਨਾਮ ਸਿਮਰਦਾ ਰਹਿੰਦਾ ਹਾਂ। ਜੋਗੀ ਜਤੀ ਤਪੀ ਸੰਨਿਆਸੀ, ਹੁਣ ਕਿਹੜੇ ਕਿਹੜੇ ਫਿਰਕੇ, ਕਿਹੜੇ ਕਿਹੜੇ ਪੰਥ ਬਣਾਈ ਬੈਠੀ ਹੈ ਦੁਨੀਆ, ਆਪਣੇ ਆਪਣੇ ਧਰਮ ਮਿੱਥੀ ਬੈਠੀ ਹੈ ਦੁਨੀਆ। ਅੱਜ ਸਾਡੇ ਵੀ ਕਈ ਪ੍ਰਚਾਰਕ ਕਹਿ ਦਿੰਦੇ ਨੇ, ਧਰਮ ਸਾਰੇ ਹੀ ਠੀਕ ਹਨ ਜੀ। ਸਾਰੇ ਧਰਮ ਕਿਹੜੇ ਹੋਏ ਭਾਈ? ਧਰਮ ਤੇ ਇੱਕੋ ਹੀ ਹੈ, ਪਰਮਾਤਮਾ ਇੱਕ ਹੈ ਤੇ ਉਸ ਦੇ ਮਿਲਣ ਦਾ, ਮਿਲਾਪ ਦਾ ਰਸਤਾ ਵੀ ਇੱਕ ਹੀ ਹੈ, ਉਹ ਜੀਵਨ ਜੁਗਤੀ ਵੀ ਇੱਕੋ ਹੀ ਹੈ। ਉਹ ਉੱਚੀ ਸੁੱਚੀ ਜੀਵਨ ਜੁਗਤੀ, ਸਰਬ ਧਰਮ ਸ਼੍ਰੇਸ਼ਠ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਬਸ ਕਰਮ ਨਿਰਮਲ ਕਰਨੇ ਤੇ ਹਰੀ ਦਾ ਨਾਮ ਜਪਣਾ, ਇਹੀ ਸਭ ਤੋਂ ਸ਼੍ਰੇਸ਼ਠ ਧਰਮ ਹੈ। ਤੇ ਜਿਹੜਾ ਫਿਰਕਾ, ਜਿਹੜਾ ਪੰਥ ਇਸ ਪਾਸੇ ਨਹੀਂ ਜੋੜਦਾ, ਕੇਵਲ ਕਰਮ ਕਾਂਡਾਂ ਜੋੜੇ, ਦੇਵੀ ਦੇਵਤਿਆਂ ਦੀ ਪੂਜਾ, ਬੁੱਤ ਪ੍ਰਸਤੀ ਹੋਰ ਅਡੰਬਰ ਸਿਖਾਏ, ਉਹ ਧਰਮ ਨਹੀਂ ਹੈ। ਉਹ ਧਰਮ ਨਹੀਂ ਉਸ ਨੂੰ ਅਸੀਂ ਕਹਿ ਸਕਦੇ, ਉਸ ਨੂੰ ਅਸੀਂ ਧਰਮ ਦਾ ਦਰਜਾ ਨਹੀਂ ਦੇ ਸਕਦੇ। ਧਰਮ ਕੋਈ ਬੰਦਾ ਬਣਾ ਹੀ ਨਹੀਂ ਸਕਦਾ। ਇਨਸਾਨ ਦੇ ਵੱਸ ਦਾ ਕੰਮ ਨਹੀਂ ਧਰਮ ਬਣਾਉਣਾ। ਧਰਮ ਤੋਂ ਭਾਵ ਹੈ ਪਰਮਾਤਮਾ ਦਾ ਹੁਕਮ, ਰੱਬੀ ਨਿਯਮ, ਰੱਬੀ ਭਾਣਾ। ਉਹ ਰੱਬੀ ਭਾਣਾ, ਰੱਬੀ ਹੁਕਮ ਰੱਬ ਨੇ ਹੀ ਬਣਾਇਆ, ਪ੍ਰਭੂ ਨੇ ਹੀ ਬਣਾਇਆ, ਇਨਸਾਨਾਂ ਨੇ ਨਹੀਂ। ਇਨਸਾਨਾਂ ਨੇ ਧਰਮ ਦੀ ਪਹਿਚਾਨ ਕਰਾਈ। ਸਾਡੇ ਗੁਰੂ ਸਾਹਿਬ ਨੇ ਵੀ ਸਾਨੂੰ ਆ ਕੇ ਧਰਮ ਦੀ ਪਹਿਚਾਨ ਦੱਸੀ, ਧਰਮ ਕੀ ਹੈ ਬਈ ਤੁਹਾਡਾ, ਕੀ ਧਰਮ ਹੈ ਤੁਹਾਡਾ, ਇਹ ਸਮਝਾਇਆ ਸਾਨੂੰ। ਤੋ ਗੁਰੂ ਸਾਹਿਬ ਕਹਿੰਦੇ ਨੇ ਵੀ ਇਹ ਜਿਹੜੇ ਹੋਰ ਬਹੁਤ ਸਾਰੇ ਮਤ ਮਤਾਂਤਰ, ਜਿਸ ਨੇ ਜੋਗੀ, ਜਤੀ, ਤਪੀ, ਤਪ ਕਰਨ ਵਾਲੇ, ਜਤ ਧਾਰਨ ਕਰਨ ਵਾਲੇ, ਸੰਨਿਆਸੀ, ਹੁਣ ਮੈਂ ਇਹਨਾਂ ਦੀ ਵਿਆਖਿਆ ਕਰਨ ਦੀ ਲੋੜ ਨਹੀਂ, ਸੰਨਿਆਸੀ ਕੌਣ ਹੁੰਦਾ, ਜੋਗੀ ਜਤੀ ਕੌਣ ਹੁੰਦਾ, ਆਹ ਸਾਰੇ ਇਤਨੇ ਦੇ ਸਾਰਿਆਂ ਨੂੰ ਗਿਆਨ ਹੈ, ਸਭ ਜਾਣਦੇ ਨੇ। ਬਹੁ ਤੀਰਥ ਭ੍ਰਮਣਾ, ਤੇ ਬਹੁਤ ਸਾਰੇ ਜਿਹੜੇ ਕਈ ਤੀਰਥਾਂ ਤੇ ਭਟਕਦੇ ਫਿਰਦੇ ਨੇ, 68 ਤੀਰਥ ਬਣ ਗਏ ਸਨ ਹਿੰਦੁਸਤਾਨ ਦੇ ਵਿੱਚ। ਲੁੰਜਿਤ ਮੁੰਜਿਤ, ਲੁੰਜਿਤ ਹੋ ਗਏ ਸਰੇਵੜੇ ਲੋਕ, ਜੈਨੀ, ਜਿਹੜੇ ਆਪਣਾ ਸਿਰ ਦੇ ਬਾਲ ਪੁੱਟ ਲੈਂਦੇ ਨੇ। ਤੇ ਮੁੰਜਿਤ, ਮੁੰਜਿਤ ਉਹ ਨੇ ਜਿਹੜੇ ਮੁੰਜ ਦੀ ਤੜਾਗੀ ਪਾਉਣ ਵਾਲੇ ਬੈਰਾਗੀ ਲੋਕ, ਜਿਹੜੇ ਮੁੰਜ ਦੀ ਤੜਾਗੀ ਪਾ ਕੇ ਚੱਲਦੇ ਨੇ। ਮੌਨ ਜਟਾ ਧਾਰ, ਜਿਹੜੇ ਮੌਨ ਧਾਰ ਕੇ ਬੈਠੇ ਨੇ, ਬੋਲਣਾ ਹੀ ਨਹੀਂ ਬਈ। ਜਟਾ ਧਾਰ, ਜਿਨ੍ਹਾਂ ਨੇ ਜਟਾਂ ਵਧਾਈਆਂ ਹੋਈਆਂ ਨੇ। ਅੰਤ ਤਉ ਮਰਨਾ। ਇਹ ਜਿਹੜੇ ਮਰਜ਼ੀ ਫਿਰਕੇ ਬਣਾ ਲਈਏ, ਜਿਹੜੇ ਮਰਜ਼ੀ ਪੰਥ ਬਣਾ ਲਈਏ, ਇਹ ਜੋਗੀ, ਜਤੀ, ਤਪੀ, ਸੰਨਿਆਸੀ, ਬਹੁ ਤੀਰਥ ਭ੍ਰਮਣਾ, ਇਹ ਸਭ ਕੁਝ ਕਰ ਲਈਏ, ਲੁੰਜਿਤ, ਮੁੰਜਿਤ, ਮੌਨ, ਜਟਾ ਧਾਰ, ਅੰਤ ਤਉ ਮਰਨਾ, ਆਖਰ ਮਰਨਾ ਹੀ ਹੈ। ਇਹਦਾ ਮਤਲਬ ਇਹ ਹੋਇਆ ਕਿ ਕੇਵਲ ਇਹਨਾਂ ਨੇ ਹੀ ਮਰਨਾ ਹੈ? ਜਿਹੜਾ ਬੰਦਾ ਇੱਕ ਪਰਮਾਤਮਾ ਦਾ ਸਿਮਰਨ ਕਰਦਾ, ਉਸਨੇ ਨਹੀਂ ਮਰਨਾ? ਹਾਂਜੀ, ਇਹ ਚੀਜ਼ ਸਪਸ਼ਟ ਹੈ, ਉਸਨੇ ਮਰਨਾ ਨਹੀਂ। ਮਰਨਾ ਉਸ ਦਾ ਮੰਨਿਆ ਗਿਆ ਜੋ ਸਰੀਰ ਤਿਆਗਣ ਉਪਰੰਤ ਆਪਣੇ ਸਰੀਰ ਦਾ ਖਾਤਮਾ ਸਮਝਦਾ ਹੈ। ਸਰੀਰ ਦੇ ਤਿਆਗਣ ਤੇ ਉਹ ਸੋਚਦਾ ਕਿ ਮੈਂ ਮਰ ਚੱਲਿਆ, ਮੈਂ ਮੁੱਕ ਚੱਲਿਆ, ਤੇ ਫਿਰ ਜਨਮ ਮਰਨ ਦੀ ਗੇੜ ਹੀ ਪੈ ਜਾਂਦਾ, ਉਹ ਮਰਨ ਦੀ ਖਾਤੇ ਵਿੱਚ ਆਉਂਦਾ ਹੈ।
ਤੇ ਜਿਹੜਾ ਬੰਦਾ ਆਪਣੇ ਜੀਵਨ ਨੂੰ ਆਤਮਿਕ ਜੀਵਨ ਸਮਝਦਾ ਹੈ, ਆਤਮਾ ਨੂੰ ਆਪਣਾ ਆਪਾ ਸਮਝਦਾ ਹੈ, ਆਤਮਾ ਪਰਮਾਤਮਾ ਏਕੈ ਕਰੈ ਦੀ ਅਵਸਥਾ ਤੱਕ ਪਹੁੰਚਿਆ ਹੋਇਆ ਹੈ, ਉਹ ਮਰਦਾ ਨਹੀਂ। ਉਹ ਸਮਝਦਾ ਹੈ ਕਿ ਸਰੀਰ ਤਿਆਗ ਰਿਹਾ ਮੈਂ, ਇਹ ਸਰੀਰ ਤਿਆਗ ਕੇ ਜਾਂ ਤੇ ਮੈਂ ਕਿਸੇ ਹੋਰ ਸਰੀਰ ਵਿੱਚ ਤੇ ਜਾਂ ਫਿਰ ਪ੍ਰਭੂ ਦੀ ਜੋਤ ਵਿੱਚ ਲੀਨਤਾ ਪ੍ਰਾਪਤ ਕਰਾਂਗਾ। ਪ੍ਰਭੂ ਦੀ ਮਿਹਰ ਹੋਵੇ ਤੇ ਪ੍ਰਭੂ ਦੀ ਜੋਤ ਵਿੱਚ ਲੀਨਤਾ ਹੋ ਜਾਂਦੀ ਹੈ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਇਹੋ ਜਿਹਿਆਂ ਨੂੰ ਮਰਨਾ ਨਹੀਂ ਕਹਿੰਦੇ, ਇਹ ਮਰਦੇ ਨਹੀਂ। ਤੇ ਨਹੀਂ ਤਾਂ ਇਹ ਕੁਝ ਕਰਨ ਵਾਲਿਆਂ ਨੇ ਆਖਰ ਮਰਨਾ ਹੀ ਹੈ, ਭਾਵ ਆਤਮ ਮੌਤ ਮਰਨਾ ਹੀ ਹੈ ਉਹਨਾਂ ਨੇ, ਉਹਨਾਂ ਦੇ ਜਨਮ ਮਰਨ ਦੇ ਗੇੜ 'ਚ ਪੈਣਾ ਹੀ ਪੈਣਾ। ਇਹ ਭਗਤ ਜੀ ਸਪਸ਼ਟ ਕਰ ਰਹੇ ਨੇ। ਇਸ ਲਈ ਤਾਂ ਤੇ ਸੇਵੀਅਲੇ ਰਾਮ ਨਾਮ, ਇਸ ਲਈ ਮੈਂ ਇੱਕ ਪਰਮਾਤਮਾ ਦਾ ਨਾਮ ਹੀ ਸਿਮਰਦਾ। ਰਸਨਾ ਰਾਮ ਨਾਮ ਹਿਤ ਜਾਂ ਕੈ, ਜਿਹਦੇ ਅੰਦਰ ਪਰਮਾਤਮਾ ਦਾ ਨਾਮ ਰਸਨਾ ਨਾਲ ਜਪਣ ਦਾ ਪਿਆਰ ਹੈ, ਕਹਾ ਕਰੈ ਜਮਨਾ, ਉਹਦਾ ਜਮ ਕੁਛ ਨਹੀਂ ਵਿਗਾੜ ਸਕਦੇ, ਉਹਨਾਂ ਨੂੰ ਜਮਾਂ ਦੀ ਫਾਹੀ 'ਚ ਨਹੀਂ ਪੈਣਾ, ਜਨਮ ਮਰਨ ਦੇ ਗੇੜ 'ਚ ਨਹੀਂ ਪੈਣਾ। ਰਹਾਉ। ਆਗਮ ਨਿਰਗਮ ਜੋਤਕ ਜਾਣੇ, ਜਿਹੜੇ ਲੋਕ ਵੇਦ ਸ਼ਾਸਤਰਾਂ ਨੂੰ ਜਾਣਦੇ ਨੇ, ਜੋਤਸ਼ੀਆਂ ਵਾਲੀ ਜੋਤਕ ਜੋੜਨੀ ਜਾਣਦੇ ਨੇ, ਬਹੁ ਬਹੁ ਵਿਆਕਰਨਾਂ ਤੇ ਬੜੀਆਂ ਕਿਸਮ ਦੀ ਵਿਆਕਰਨਾਂ ਜਾਣਦੇ ਨੇ। ਇੱਥੇ ਇਹ ਨਾ ਸਮਝ ਲਿਓ ਕਿ ਗੁਰਬਾਣੀ ਵਿਆਕਰਨ ਜਾਣਨ ਵਾਲਿਆਂ ਨੂੰ ਵੀ ਗੁਰੂ ਜੀ ਨੇ ਕੰਡਮ ਕੀਤਾ। ਨਹੀਂ, ਇੱਥੇ ਗੁਰੂ ਜੀ ਇਹ ਕਹਿਣ ਕਿ ਵਿਦਿਆ ਦੇ ਮਾਣ ਉੱਪਰ ਨੇ ਜਿਹੜੇ ਖੜੇ ਖਾਲੀ ਵੇਦ ਸ਼ਾਸਤਰਾਂ ਦੀ ਪੜ੍ਹਾਈ ਕਰਨੀ ਤੇ ਵਿਆਕਰਨਾਂ ਦੀ ਵਿਆਖਿਆ ਕਰਨੀ ਤੇ ਬਹਿਸਾਂ ਮੁਬਾਹਸੇ ਕਰਨੇ, ਜਿਹੜੇ ਕੇਵਲ ਇਸ ਪਿੱਛੇ ਹੀ ਪਏ ਨੇ ਤੇ ਸੱਚੇ ਸਤਿਗੁਰੂ ਦੀ ਸਿੱਖਿਆ ਲੈ ਕੇ ਨਾਮ ਸਿਮਰਨ ਵਿੱਚ ਜਿਹੜੇ ਨਹੀਂ ਜੁੜੇ ਹੋਏ, ਖਾਲੀ ਇਹ ਵਿਚਾਰ, ਅਸੀਂ ਵੀ ਅਗਰ ਗੁਰਸਿੱਖ ਵੀ ਕੇਵਲ ਬਹਿਸਾਂ ਮੁਬਾਹਸਿਆਂ 'ਚ ਪਏ ਰਹੀਏ, ਸ਼ਬਦ ਇਹ ਅਰਥ ਨਹੀਂ ਹੋ ਸਕਦੇ ਜੀ, ਇਹ ਹੋ ਸਕਦੇ ਨੇ, ਵਿਆਕਰਨ ਨਿਯਮ ਇਹ ਹੈ ਜੀ, ਉਹ ਹੈ, ਖਾਲੀ ਨਿਯਮ ਹੀ ਵਿਚਾਰਦੇ ਰਹੀਏ ਤੇ ਸਿਮਰਨ ਨਾ ਕਰੀਏ, ਆਤਮ ਜੀਵਨ ਨਾ ਕਮਾਈਏ, ਤਾਂ ਇਹ ਸਾਡੇ ਤੇ ਵੀ ਢੁਕ ਜਾਂਦੀ ਹੈ ਫਿਰ ਇਹ। ਕਿਉਂਕਿ ਉਹ ਲੋਕ ਖਾਲੀ ਵੇਦ ਸ਼ਾਸਤਰਾਂ ਦੀ ਬਹਿਸਾਂ ਮੁਬਾਹਸੇ ਹੀ ਕਰਦੇ ਸਨ ਤੇ ਵਿਆਕਰਨਾਂ ਦੀ ਵਿਚਾਰ ਵਿੱਚ ਆਪਣੇ ਆਪ ਨੂੰ ਸ਼੍ਰੇਸ਼ਠ ਸਮਝਦੇ ਸਨ। ਤੰਤਰ ਮੰਤਰ ਸਭ ਔਖਦ ਜਾਣੇ, ਹੋਰ ਤੰਤਰ ਮੰਤਰ ਦੇ ਸਾਰੀਆਂ ਔਸ਼ਧੀਆਂ ਜਾਣਦੇ ਨੇ ਜਿਹੜੇ, ਅੰਤ ਤੋ ਮਰਨਾ, ਆਖਰ ਉਹਨਾਂ ਨੇ ਵੀ ਮਰਨਾ। ਭਾਵ ਉਹ ਵੀ ਆਤਮ ਮੌਤ ਮਰਨਗੇ ਹੀ, ਉਹਨਾਂ ਨੂੰ ਆਤਮਿਕ ਜੀਵਨ ਨਹੀਂ ਮਿਲਿਆ। ਇਹ ਕੇਵਲ ਵੇਦਾਂ ਸ਼ਾਸਤਰਾਂ ਦੀ ਵਿਚਾਰ ਕਰ ਲੈਣੀ, ਕੇਵਲ ਵਿਆਕਰਨਾਂ ਦੀ ਵਿਚਾਰ ਕਰ ਲੈਣੀ ਕਾਫੀ ਨਹੀਂ। ਇਹ ਸਾਰਾ ਕੁਝ ਇਸ ਲਈ ਕੀਤਾ ਜਾਂਦਾ ਹੈ ਕਿ ਪ੍ਰਭੂ ਪ੍ਰੀਤ ਪੈਦਾ ਹੋ ਜਾਏ, ਨਾਮ ਦੇ ਲਈ ਲਗਨ ਬਣ ਜਾਏ, ਨਾਮ ਸਿਮਰਨ ਦਾ ਸੁਭਾਅ ਬਣ ਜਾਏ, ਨਾਮ ਸਿਮਰਨ ਦੇ ਸੰਸਕਾਰ ਬਣ ਜਾਣ। ਤੇ ਜੇ ਉਹ ਨਹੀਂ ਬਣੇ, ਇਹ ਖਾਲੀ ਵੇਦਾਂ ਸ਼ਾਸਤਰਾਂ ਦੇ ਵਿਚਾਰੇ, ਕਥਾ ਵਾਰਤਾ, ਇਹ ਸਭ ਕਰਮਕਾਂਡ ਹੀ ਬਣ ਕੇ ਰਹਿ ਜਾਂਦੇ ਨੇ। ਤੇ ਫਿਰ ਇਹ ਆਤਮਿਕ ਮੌਤ ਮਰਨ ਤੋਂ ਬੰਦਾ ਬਚਦਾ ਨਹੀਂ, ਇਹਦੇ ਨਾਲ ਵੀ ਆਤਮਿਕ ਮੌਤ ਤੋਂ ਖਲਾਸੀ ਨਹੀਂ ਹੁੰਦੀ। ਰਾਜ ਭੋਗ ਅਰ ਛਤਰ ਸਿੰਘਾਸਨ, ਦੂਜੇ ਪਾਸੇ ਉਹ ਲੋਕ ਜਿਨ੍ਹਾਂ ਨੇ ਰਾਜ ਭਾਗ ਪ੍ਰਾਪਤ ਕਰ ਲਏ, ਰਾਜਾਂ ਦੇ ਭੋਗ ਅਰ ਛਤਰ ਸਿੰਘਾਸਨ, ਸਿਰ ਤੇ ਛਤਰ ਝੁਲਦੇ ਨੇ, ਬੜੇ ਬੜੇ ਉੱਚੇ ਸਿੰਘਾਸਨਾਂ ਤੇ ਬੈਠਦੇ ਨੇ, ਬਹੁਤ ਸੁੰਦਰ ਰਮਣਾ, ਬੜੀ ਬੜੀ ਖੂਬਸੂਰਤ ਇਸਤਰੀਆਂ ਆਪਣੇ ਹਰਮਾਂ ਵਿੱਚ ਰੱਖਦੇ ਨੇ, ਆਪਣੇ ਮਹਿਲਾਂ ਵਿੱਚ ਰੱਖਦੇ ਨੇ ਤੇ ਵਾਸ਼ਨਾਵਾਂ ਭੋਗਦੇ ਨੇ।
ਪਾਨ ਕਪੂਰ ਸੁਬਾਸਿਕ ਚੰਦਨਾ, ਚੰਦਨ ਵਰਗੀਆਂ ਖੁਸ਼ਬੂ, ਅਤਰ ਆਦਿ ਸੈਂਟਾਂ ਨਾਲ ਆਪਣੇ ਆਪ, ਆਪਣੇ ਪਰਿਵਾਰ ਨੂੰ, ਆਪਣੇ ਘਰ ਰਹਿਣ ਦੀ ਥਾਂ ਨੂੰ ਸੁਗੰਧਿਤ ਬਣਾਉਂਦੇ ਨੇ। ਅੰਤ ਤਉ ਮਰਨਾ, ਉਹਨਾਂ ਵੀ ਅੰਤ ਮਰਨਾ ਹੈ। ਇਸ ਗੱਲੋਂ ਨਹੀਂ ਵੀ ਉਹ ਰਾਜੇ ਮਹਾਰਾਜੇ ਨੇ ਤੇ ਉਹਨਾਂ ਦੀ ਆਤਮਿਕ ਮੌਤ ਨਹੀਂ ਹੋਵੇਗੀ ਜਾਂ ਜਨਮ ਮਰਨ ਦੇ ਗੇੜ 'ਚ ਨਹੀਂ ਪੈਣਗੇ, ਇਹਨਾਂ ਨੇ ਸਾਰਿਆਂ ਨੇ ਉੱਥੇ ਹੀ ਪੈਣਾ ਹੈ। ਵੇਦ ਪੁਰਾਣ ਸਿਮਰਤ ਸਭ ਖੋਜੇ, ਕਬੀਰ ਜੀ ਕਹਿੰਦੇ ਨੇ ਸਾਰੇ ਵੇਦ ਪੁਰਾਣ ਸਿਮਰਤੀਆਂ ਆਦਿ ਪੁਰਾਤਨ ਗ੍ਰੰਥ ਮੈਂ ਖੋਜ ਕੇ ਦੇਖੇ, ਕਹੂੰ ਨਾ ਉਬਰਨਾ, ਇਹਨਾਂ ਚੋਂ ਕਿਸੇ ਦੇ ਵੀ ਵਿਚਾਰ ਵਟਾਂਦਰੇ ਕਰਨ ਨਾਲ ਕੋਈ ਉਬਰ ਨਹੀਂ ਸਕਦਾ, ਆਤਮਿਕ ਮੌਤ ਤੋਂ ਕੋਈ ਉਬਰ ਨਹੀਂ ਸਕਦਾ। ਆਤਮਿਕ ਮੌਤ ਉਸ ਨੂੰ ਸਹਿਣੀ ਪੈਣੀ ਹੈ। ਇਸ ਦੇ ਬਦਲੇ ਕਹੋ ਕਬੀਰ ਇਉ ਰਾਮੇ ਜੰਪੋ। ਆਖਿਰ ਤੇ ਕਬੀਰ ਜੀ ਕਹਿੰਦੇ ਨੇ, ਕਹੇ ਕਬੀਰ ਆਖਦਾ ਹੈ ਕਿ ਇਉ ਰਾਮੇ ਜਪੋ, ਇਸ ਤਰੀਕੇ ਨਾਲ ਪਰਮਾਤਮਾ ਨੂੰ ਜਪੋ, ਮੇਟ ਜਨਮ ਮਰਨਾ, ਤਾਂ ਕਿ ਜਨਮ ਮਰਨ ਮਿਟ ਜਾਏ, ਜਨਮ ਮਰਨ ਦੀ ਸਮਝ ਆ ਜਾਏ, ਆਤਮਿਕ ਜੀਵਨ ਦੀ ਸਮਝ ਆ ਜਾਏ, ਆਤਮਾ ਪਰਮਾਤਮਾ ਏਕੋ ਕਰਨ ਦਾ ਮਾਰਗ ਸਮਝ ਆ ਜਾਏ। ਇਸ ਤਰ੍ਹਾਂ ਦੇ ਨਾਲ ਪ੍ਰਭੂ ਦਾ ਸਿਮਰਨ ਕਰੋ। ਕੇਵਲ ਬਹਿਸਾਂ ਮੁਬਾਹਿਸੇ ਇੱਕ ਦੂਜੇ ਨੂੰ ਹਰਾਈ ਜਾਣਾ, ਮੈਂ ਵੱਡਾ ਗਿਆਨੀ, ਉਹ ਘੱਟ ਗਿਆਨੀ, ਇਹ ਇਸ ਕਿਸਮ ਦੀਆਂ ਚੀਜ਼ਾਂ ਜਿਹੜੀਆਂ ਨੇ, ਇਹ ਵੀ ਆਤਮਿਕ ਮੌਤ ਤੋਂ ਬਚਾਉਂਦੀਆਂ ਨਹੀਂ। ਤੋ ਪੂਰੇ ਸ਼ਬਦ ਦਾ ਸਾਰ ਇਹੋ ਹੀ ਹੈ ਕਿ ਕੋਈ ਵੀ ਧਾਰਮਿਕ ਗ੍ਰੰਥਾਂ ਦਾ ਪਠਨ ਪਾਠਨ, ਕੋਈ ਜਤੀ ਸਤੀ ਆਦਿ ਕਈ ਕਿਸਮ ਦੇ ਭੇਖ ਧਾਰਨ ਕਰਨ ਨਾਲ, ਵੱਖ-ਵੱਖ ਫਿਰਕੇ, ਵੱਖ-ਵੱਖ ਪੰਥ ਬਣਾਈ ਫਿਰਨ ਨਾਲ, ਉਹਨਾਂ ਦੇ ਨਾਲ ਉਸ ਇੱਕ ਕੰਜਸਟਡ ਸੋਚ ਵਿੱਚ, ਇੱਕ ਸੀਮਤ ਦਾਇਰੇ ਵਿੱਚ ਬੱਝ ਜਾਣ ਨਾਲ, ਕੇਵਲ ਧਾਰਮਿਕ ਗ੍ਰੰਥਾਂ ਪੋਥੀ ਦੇ ਪੜ੍ਹਨ ਨਾਲ, ਵਿਆਕਰਨਾਂ ਦੇ ਖਾਲੀ ਵਿਚਾਰ ਨਾਲ ਹੀ ਇਨਸਾਨ ਦਾ ਜੀਵਨ ਸਫਲ ਨਹੀਂ ਹੁੰਦਾ, ਜਿਤਨੀ ਦੇਰੀ ਉਸ ਦੇ ਅੰਦਰ ਪ੍ਰਭੂ ਸਿਮਰਨ ਦੀ ਜਿਹੜੀ ਸੁਭਾਅ ਹੈ, ਜੋ ਸੰਸਕਾਰ, ਉਹ ਨਾ ਬਣਨ, ਉਹਨੂੰ ਸਮਝ ਨਾ ਆਵੇ ਕਿ ਪ੍ਰਭੂ ਕਿਉਂ ਸਿਮਰਨਾ, ਉਹ ਮੇਰਾ ਅਸਲ ਹੈ, ਮੇਰਾ ਮੂਲ ਹੈ। ਆਪਣੇ ਮੂਲ ਦੀ ਜਿਤਨੀ ਦੇਰੀ ਸਮਝ ਨਹੀਂ ਆਉਂਦੀ, ਇਤਨੀ ਦੇਰੀ ਤੋ ਮਰਨਾ, ਭਾਵ ਉਸਨੇ ਮਰਨਾ ਹੀ ਮਰਨਾ, ਆਤਮਿਕ ਮੌਤ ਮਰਨਾ ਹੈ। ਆਤਮਿਕ ਜੀਵਨ ਉਹਨਾਂ ਦਾ ਨਹੀਂ ਹੋ ਸਕਦਾ। ਆਤਮਿਕ ਜੀਵਨ ਉਹਨਾਂ ਦਾ ਹੀ ਹੁੰਦਾ ਹੈ ਜਿਨ੍ਹਾਂ ਦੀ ਭਗਤ ਜੀ ਨੇ ਰਹਾਉ 'ਚ ਗੱਲ ਕੀਤੀ, ਤਾਂ ਤੇ ਸੇਵੀਅਲੇ ਰਾਮਨਾ, ਇੱਕ ਪਰਮਾਤਮਾ ਦਾ ਰਾਮ ਸਿਮਰਨ ਹੈ। ਰਸਨਾ ਨਾਲ ਵੀ, ਮਨ ਨਾਲ ਵੀ, ਹਿਰਦੇ ਨਾਲ ਪਰਮਾਤਮਾ ਨਾਮ ਸਿਮਰਨਾ, ਇਹੋ ਹੀ ਤਰੀਕਾ ਹੈ। ਕਹੋ ਕਬੀਰ ਇਉ ਰਾਮੇ ਜੰਪੋ, ਇਸ ਤਰੀਕੇ ਨਾਲ ਪਰਮਾਤਮਾ ਨਾਮ ਜਪੋ, ਮੇਟ ਜਨਮ ਮਰਨਾ, ਇਸ ਤਰੀਕੇ ਨਾਲ ਜਨਮ ਮਰਨ ਆਪਣਾ ਮਿਟਾ ਸਕਦੇ ਹੋ ਤੁਸੀਂ। ਹੋਰ ਕੋਈ ਸਾਧਨ ਨਹੀਂ ਕਿ ਅਸੀਂ ਆਪਣਾ ਜੀਵਨ ਸਫਲ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।